ਸ਼ਾਜੀ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਜਾਸੀ ਪਿੰਡ ਨੇ shilu ਕੱਲਾ ਫਾਈਨਲ ਮੈਚ ਚੱਲ ਰਿਹਾ ਹੈ। ਦੁਨੀਆ ਬੁਲਾ ਰਹੀ ਹੈ, ਉਹ ਭੰਗੜੇ ਪਾ ਰਹੇ ਨੇ, ਲੋਈਆਂ ਘੁੰਮ ਰਹੀਆਂ ਨੇ, ਦੁਨੀਆ ਵੱਖਰਾ ਨਿਆਰਾ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, shilu balhara, ਜਿਸ ਨੇ ਕਿ Kabaddi ਦੇ ਵਿੱਚ ਆਪਣਾ ਚੰਗਾ ਨਾਮ ਬਣਾਇਆ ਹੈ ਅਤੇ ਚੋਟੀ ਚੋਟੀ ਦੇ ਰੇਡਰਾਂ ਨੂੰ ਥੰਮ ਕੇ ਆਪਣੇ ਪਿੰਡ ਦਾ ਨਾਮ ਉੱਚਾ ਕੀਤਾ ਹੈ ਤੇ ਅੱਜ ਕੱਲ੍ਹ ਯੂ ਐਸ ਏ ਦੇ ਵਿੱਚ ਸਿਰੇ ਸਿਰੇ ਦੇ ਜੱਫੇ ਲਾ ਰਿਹਾ ਹੈ। ਦੋਸਤੋ, shilu balhara ਨੇ ਵੀ ਵੋਟਾਂ ਦੇ ਪ੍ਰਤੀ ਵੀਡੀਓ ਪਾਈ ਹੈ, ਕਿਸ ਪਾਰਟੀ ਨੂੰ ਸਪੋਰਟ ਕੀਤਾ ਹੈ, shilu ਨੇ ਕਿਸ ਨੂੰ ਵੋਟਾਂ ਪਾਉਣ ਦੇ ਲਈ ਆਖਿਆ ਹੈ। ਸੋ ਉਹ ਸਾਰੀ ਗੱਲਬਾਤ ਆਪਾਂ shilu ਦੇ ਮੂੰਹੋਂ ਸੁਣਾਂਗੇ। ਤਾਂ ਆਓ ਦੋਸਤੋ, ਸੁਣੀਏ ਫਿਰ shilu ਨੇ ਕੀ ਆਖਿਆ ਹੈ।
तो राम राम भाई सारे भाई, मैं थारा भाई shilu balhara भाई, नारनौल हल्के तै भाई, जस्सी पेटवाड़ युवा नेता भाई, गरीब किसान का बेटा उठ रहा है। तो सारे भाई जरूर सपोर्ट करो, अपनी कीमती वोट देके विजयी बनाओ भाई ने भाई।